ਤੁਹਾਨੂੰ ਕਿਤੇ ਕਹੀਏ ਗੁਰੂ ਦੇ ਲੜ ਲੱਗੋ, ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ, ਅੱਗੋਂ ਜਵਾਬ ਦਿੰਦੇ ਹੋ ਜਦੋਂ ਕਿਰਪਾ ਹੋਊ ਛਕ ਲਾਂਗੇ, ਜਦੋਂ ਕਿਰਪਾ ਹੋਊ ਗੁਰੂ ਦੇ ਲੜ ਲੱਗ ਜਾਵਾਂਗੇ। ਕਿਹੜੀ ਗੱਲੋਂ? ਕਿਉਂਕਿ ਸੰਸਾਰ ਦੇ ਝੂਠੇ ਮੋਹ ਨੇ ਉਹਨਾਂ ਤਾਰਿਆਂ ਨੂੰ ਮੱਧਮ ਕਰ ਦਿੱਤਾ, ਉਸ ਸੋਚ ਨੂੰ ਮੱਧਮ ਕਰ ਦਿੱਤਾ ਜਿਹੜੀ ਅੰਦਰ ਸੋਚ ਟਿਕੀ ਸੀ ਵੀ ਇਹ ਜਨਮ ਤੇ ਮਿਲਿਆ ਹੀ ਪਰਮਾਤਮਾ ਦੀ ਪ੍ਰਾਪਤੀ ਲਈ ਹੈ, ਇਹ ਤੇ ਜਨਮ ਮਿਲਿਆ ਹੀ ਗੁਰੂ ਦੇ ਚਰਨਾਂ 'ਚ ਲੱਗਣ ਲਈ ਹੈ, ਮੱਧਮ ਕਰ ਦਿੱਤਾ। ਇਹਨੂੰ ਕਹਿੰਦੇ ਜੀ ਤੇ ਉਹ ਇਹ ਖਿਸੇ ਸਰੀਰ, ਇਸ ਸਰੀਰ ਦੀ ਖਿੱਚ ਜਿਹੜੀ ਹੈ ਉਹਨਾਂ ਗਿਆਨ ਇੰਦਰੀਆਂ ਨੂੰ ਮੱਧਮ ਕਰ ਦਿੰਦੀ ਹੈ। ਪਰ ਕਹਿੰਦੇ ਇਹ ਦੋ ਅੱਖਰ ਨਾ ਖਿਸੇ। ਕਬੀਰ ਜੀ ਕਹਿੰਦੇ ਆ ਦੋ ਅੱਖਰ, ਕਹਿੰਦਾ ਭਵ ਰਾਮ, ਉਸ ਰਾਮ ਦਾ ਨਾਮ, ਕਹਿੰਦੇ ਵੀ ਇਹ ਇਹੋ ਜਿਹੀ ਤਾਕਤ ਆ, ਇਹੋ ਜਿਹੀ ਸ਼ਕਤੀ ਹੈ, ਐਸਾ ਪ੍ਰਕਾਸ਼ ਹੈ ਕਿ ਜੇ ਕਿਤੇ ਗੁਰੂ ਕੋਲੋਂ ਇਹ ਦਾਤ ਲੈ ਲਵੇ ਤੇ ਇਹ ਝੂਠੇ ਮੋਹ ਦੇ ਥੱਲੇ ਇਹਦਾ ਪ੍ਰਕਾਸ਼ ਜਿਹੜਾ ਕਦੀ ਮੱਧਮ ਨਹੀਂ ਹੁੰਦਾ, ਇਹਦਾ ਪ੍ਰਕਾਸ਼ ਕਦੀ ਮੱਧਮ ਨਹੀਂ ਹੁੰਦਾ, ਇਹਦਾ ਪ੍ਰਕਾਸ਼ ਕਦੀ ਮੋਹ ਮਾਇਆ ਦੇ ਅਧੀਨ ਨਹੀਂ ਹੁੰਦਾ। ਤੇ ਕਬੀਰ ਜੀ ਕਹਿੰਦੇ ਸੋ ਗਹਿ ਰਿਓ ਕਬੀਰ। ਕਬੀਰ ਜੀ ਕਹਿੰਦੇ ਵੀ ਸੰਸਾਰ ਵਾਲਿਓ ਸੁਣ ਲਓ, ਜਦੋਂ ਮੈਨੂੰ ਪਤਾ ਲੱਗਾ ਵੀ ਇਹ ਦੋ ਅੱਖਰਾਂ ਤੇ ਖਾਸ਼ਾਂ ਭਾਵਨਾ ਦਾ ਕੋਈ ਅਸਰ ਨਹੀਂ ਹੁੰਦਾ, ਇਹਨਾਂ ਦੋ ਅੱਖਰਾਂ ਦੇ ਉੱਤੇ ਇਹਨਾਂ ਦਾ ਕੋਈ, ਇਹਨਾਂ ਰੋਸ਼ਨੀਆਂ ਦਾ ਕੋਈ ਅਸਰ ਨਹੀਂ ਹੁੰਦਾ ਝੂਠੀਆਂ ਮੰਗਾਂ ਦਾ। ਕਹਿੰਦੇ ਫਿਰ ਮੈਂ ਉਹਦਾ ਇਹ ਦੋ ਅੱਖਰ ਹੀ ਸਾਂਭੀ ਬੈਠਾ। ਕਹਿੰਦਾ ਮਤਲਬ ਕਿ ਮੈਂ ਉਹਦਾ ਨਾਮ ਨਾਲ ਜੁੜਿਆ ਔਰ ਮੇਰੇ ਮਨ 'ਚ ਖਾਸ਼ ਰਹੀ ਕੋਈ ਨਹੀਂ। ਤੇ ਆਪਾਂ ਤਾਂ ਝੂਠੇ ਆਪਾਂ ਕਿੱਥੇ ਜੁੜੇ? ਕਿਉਂ? ਉਹ ਦੋ ਅੱਖਰ ਅੰਦਰ ਆਉਣਗੇ ਤਾਂ ਬਾਕੀ ਚੀਜ਼ਾਂ ਨੇ ਇਹਨਾਂ ਦੇ ਉੱਤੇ ਅਸਰ ਨਹੀਂ ਕਰਨਾ। ਲੱਗਿਆ ਪਤਾ ਨਾਮ ਦੀ ਕਿੰਨੀ ਵਡਿਆਈ ਹੈ। ਆਓ ਫਿਰ ਗੁਰੂ ਜੀ ਹੋਰ ਗੱਲ ਕਹਿੰਦੇ, ਕਹਿੰਦੇ ਬੋਲੇ ਪਵਨਾ ਗਗਨ ਗਰਜੇ, ਨਾਨਕ ਨਿਹਚਲ ਮਿਲਣ ਸਹਿਜੇ। ਕਹਿੰਦੇ ਜੇ ਕਿਤੇ ਤੂੰ ਨਾਮ ਦੀ ਦਾਤ ਲੈ ਲਵੇਂ ਤੇ ਆ ਜਿਹੜੇ ਤੇਰੇ ਅੰਦਰ ਮੱਧਮ ਪੈ ਗਏ ਸਨ ਨਾ ਗਿਆਨ ਇੰਦਰੇ, ਤਗੜੇ ਹੋ ਜਾਂਦੇ। ਇਸ ਤਰ੍ਹਾਂ ਕਿਸ ਤਰ੍ਹਾਂ ਤਗੜੇ ਹੁੰਦੇ? ਕਹਿੰਦੇ ਬੋਲੇ ਪਵਨ, ਪਵਨ ਕਿਹਨੂੰ ਕਹਿੰਦੇ? ਹਵਾ। ਕਿਹੜੀ ਹਵਾ? ਸਵਾਸ। ਕਹਿੰਦਾ ਫਿਰ ਤੇਰੇ ਸਵਾਸ ਜਿਹੜੇ ਆ ਪਹਿਲਾਂ ਥੋੜੇ ਦਿਨ ਤੇ ਇਸ ਨਾਮ ਨੂੰ ਤੂੰ ਸਵਾਸਾਂ 'ਚ ਵਸਾਉਣਾ, ਸਵਾਸਾਂ ਨਾਲ ਕਰਨਾ, ਸਾਸ ਸਾਸ ਸਿਮਰੋ ਗੋਬਿੰਦ। ਕਹਿੰਦੇ ਫਿਰ ਥੋੜੇ ਕੁ ਦਿਨਾਂ ਦੀ ਖੇਡ ਹੋ ਜਾਣੀ, ਥੋੜੇ ਕੁ ਦਿਨਾਂ ਦੀ ਇੱਕ ਨਵੀਂ ਖੇਡ ਬਣ ਜਾਣੀ। ਪੁੱਛਿਆ ਕਿਹੜੀ? ਕਹਿੰਦੇ ਪਹਿਲਾਂ ਤੂੰ ਜ਼ੋਰ ਲਾਉਣਾ ਸਾਂ ਤੇ ਮੈਂ ਇਹਨਾਂ ਸਵਾਸਾਂ 'ਚ ਸਿਮਰਨ ਕਰਾਂ, ਹੁਣ ਐਸੀ ਅਵਸਥਾ ਬਣ ਗਈ ਵੀ ਉਹ ਜਿਹੜੇ ਸਨ ਨਾ ਤ੍ਰਿਸ਼ਨਾਵਾਂ ਭਾਵਨਾ ਵਾਲੇ ਅੰਦਰ ਵਲਵਲੇ ਉੱਠਦੇ ਸਨ, ਉਹ ਮੱਧਮ ਪੈ ਗਏ। ਹੁਣ ਪਹਿਲਾਂ ਉਹ ਉੱਚੇ ਸੀ, ਹੁਣ ਉਹ ਮੱਧਮ ਪੈ ਗਏ। ਕਹਿੰਦਾ ਜਦੋਂ ਉਹ ਮੱਧਮ ਪਏ, ਬੋਲੇ ਪਵਣਾ, ਕਹਿੰਦੇ ਹੁਣ ਤਾਂ ਸਵਾਸ ਆਪੇ ਹੀ ਸਿਮਰਨ ਬੋਲਣ ਲੱਗ ਪਏ ਨੇ।
ਲੱਗਿਆ ਪਤਾ? ਬੋਲੇ ਪਵਨਾ ਕਹਿੰਦੇ ਆਪੇ ਹੀ ਲੱਗ ਪਏ ਨੇ। ਗਗਨ ਗਰਜੇ, ਗਗਨ ਕਿਹਨੂੰ ਕਹਿੰਦੇ? ਆਕਾਸ਼। ਕਿੱਥੇ ਆਕਾਸ਼? ਦਸੋਂ ਦਵਾਰ, ਮਸਤਕ, ਦਿਮਾਗ, ਇਹਨੂੰ ਦਸੋਂ ਦਵਾਰ ਕਹਿੰਦੇ। ਗਰਜੇ, ਗਰਜੇ ਕਿਹਨੂੰ ਕਹਿੰਦੇ? ਕਹਿੰਦੇ ਅੱਜ ਬੱਦਲ ਬੜਾ ਹੋਣ ਡਿਆ, ਬਿਜਲੀ ਗਰਜਣ ਡਈ ਹੈ। ਕਹਿੰਦੇ ਜਿੱਦਣ ਸਵਾਸਾਂ ਵਿੱਚ ਸਿਮਰਨ ਆਪੇ ਚੱਲਣ ਲੱਗ ਪਿਆ ਨਾ, ਕਹਿੰਦੇ ਫਿਰ ਦਸੋਂ ਦਵਾਰ ਦੇ ਵਿੱਚ ਬਿਜਲੀਆਂ ਆਪੇ ਹੀ ਚਮਕਣ ਲੱਗ ਪੈਂਦੀਆਂ ਨੇ, ਚਮਕਾਉਣੀਆਂ ਨਹੀਂ ਪੈਂਦੀਆਂ। ਬੱਦਲ ਹੋਵੇ ਬਿਜਲੀ ਆਪੇ ਹੀ ਚਮਕਣ ਲੱਗ ਪੈਂਦੀ। ਜਦੋਂ ਸਵਾਸਾਂ ਸਿਮਰਨ ਲਗਾਤਾਰ ਚੱਲੇ, ਦਸੋਂ ਦਵਾਰ ਦੇ ਵਿੱਚ ਵੀ ਰੋਸ਼ਨੀਆਂ ਫਿਰ ਆਪੇ ਹੀ ਹੋਣ ਲੱਗ ਪੈਂਦੀਆਂ ਨੇ। ਫਿਰ ਹੋਰ ਗੱਲ ਕਹਿੰਦੇ ਜਿੱਦਣ ਸਵਾਸ ਬੋਲਣ ਲੱਗ ਪੈਣ, ਜਿੱਦਣ ਇਹਨਾਂ ਸਵਾਸਾਂ ਵਿੱਚ ਸਿਮਰਨ ਚੱਲਣ ਲੱਗ ਪਵੇ, ਬੋਲੇ ਪਵਨਾ ਗਗਨ ਗਰਜੇ, ਗਗਨ ਦਸਮ ਦਵਾਰ। ਤੇ ਦਸਮ ਦਵਾਰ ਕੀ ਚੀਜ਼ ਆ? ਰੱਬੀ ਮਿਲਾਪ। ਦਸਮ ਦਵਾਰ ਕਿਹਨੂੰ ਕਹਿੰਦੇ ਆ? ਰੱਬੀ ਮਿਲਾਪ। ਤੇ ਗਰਜੇ ਕਿਹਨੂੰ ਕਹਿੰਦੇ ਆ? ਪੱਕਾ ਹੋ ਜਾਣਾ, ਤਾਕਤ ਆ ਜਾਣੀ। ਕਹਿੰਦੇ ਫਿਰ ਇਸ ਰੱਬੀ ਮਿਲਾਪ ਦੇ ਅੰਦਰ ਤਾਕਤ ਆ ਜਾਂਦੀ ਏ। ਬਣੀ ਗੱਲ? ਰੱਬੀ ਮਿਲਾਪ ਦੇ ਅੰਦਰ ਤਾਕਤ ਆ ਜਾਂਦੀ ਏ। ਹੁਣ ਕੋਈ ਟੈਨਸ਼ਨ ਨਹੀਂ, ਹੁਣ ਤਾਂ ਪਰਪੱਕ ਹੋ ਗਿਆ। ਕਿਹੜਾ? ਨਾਨਕ ਨਿਹਚਲ ਮਿਲਣ ਸਹਿਜੇ। ਗੁਰੂ ਜੀ ਕਹਿਣ ਲੱਗੇ ਨਿਹਚਲ ਕਿਹਨੂੰ ਕਹਿੰਦੇ? ਪੱਕਾ। ਕਹਿੰਦੇ ਹੁਣ ਨਾ ਟੈਨਸ਼ਨ ਲੈ, ਜਦੋਂ ਦਸਮ ਦਵਾਰ ਦੇ ਵਿੱਚ ਇਹ ਬਿਜਲੀਆਂ ਚਮਕਣ ਲੱਗ ਪੈਣ ਤੇ ਸਮਝ ਲੈ ਕੰਮ ਪੱਕਾ ਹੋ ਗਿਆ। ਹੁਣ ਤਾਂ ਸਹਿਜ ਤੇਰਾ ਮਨ ਸਹਿਜ ਅਵਸਥਾ ਵਿੱਚ ਆ ਜਾਏਗਾ। ਤੇ ਕਹਿੰਦੇ ਪ੍ਰਮਾਤਮਾ ਨੂੰ ਮਿਲਣਾ ਤੇਰਾ ਤੇ ਪੱਕਾ ਹੀ ਪੱਕਾ। ਨਹੀਂ ਗੌਰਿਆ, ਉੱਦਾਂ ਹੀ ਹੇਕ ਲਾਈ ਤੇ ਪੜ੍ਹ ਗਏ। ਹੂੰ ਬੜੇ ਖੁਸ਼, ਬੜੇ ਖੁਸ਼। ਅੱਜ ਮੈਂ ਫਲਾਣੇ ਸ਼ਲੋਕ ਪੜ੍ਹਿਆ, ਫਲਾਣੀ ਗੁਰਬਾਣੀ ਪੜ੍ਹੀ ਹੈ। ਜਦੋਂ ਗੁਰਬਾਣੀ ਪੜ੍ਹਦੇ ਹੋ, ਅਸਲ ਦੇ ਵਿੱਚ ਦੌੜ ਤੇ ਪਤਾ ਕਿਹੜੀ ਸੀ? ਗੁਰਬਾਣੀ ਨੂੰ ਪੜ੍ਹਦੇ ਸਮੇਂ ਦੌੜ ਤੇ ਦਸਮ ਦਵਾਰ ਵੱਲ ਸੀ ਵੀ ਦਸਮ ਦਵਾਰ ਕਿਵੇਂ ਖੁੱਲ੍ਹਣਾ, ਅੰਦਰ ਦੌੜ ਕਿਵੇਂ ਲੱਗਣੀ ਹੈ। ਪਰ ਪਤਾ ਦੌੜ ਕੀ ਲਾ ਬੈਠੇ? ਕਹਿੰਦਾ ਅੱਜ ਮੈਂ ਕਿੰਨੇ ਪੰਨੇ ਪੜ੍ਹਨੇ। ਆਪਣੇ ਆਪ ਨੂੰ ਪੜ੍ਹਨ ਦੀ ਦੌੜ ਨਹੀਂ, ਪੰਨੇ ਪੜ੍ਹਨ ਦੀ ਦੌੜ ਲੱਗ ਗਈ। ਗੁਰੂ ਪਿਆਰਿਆ, ਇਹ ਛੋਟਾ ਜਿਹਾ ਇੱਕ ਸ਼ਬਦ ਹੈ ਜਿਹੜਾ ਮੈਂ ਪੜ੍ਹਿਆ। ਜੇ ਇਸ ਸ਼ਬਦ ਨੂੰ ਕਿਤੇ ਹਿਰਦੇ 'ਚ ਵਸਾ ਲਵੇ ਤੇ ਤੇਰਾ ਜੀਵਨ ਜਿਹੜਾ ਹੈ ਕੁਝ ਹੋਰ ਹੋਵੇਗਾ। ਤੇਰਾ ਜੀਵਨ ਜਿਹੜਾ ਹੈ ਇੱਕ ਪੂਰਨ ਸਾਧੂ ਵਰਗਾ ਬਣ ਜਾਏਗਾ। ਪਰ ਕਦੋਂ? ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਇਹਨਾਂ ਬੋਲਾਂ ਤੇ ਅਮਲ ਕਰੇਗਾ, ਜਦੋਂ ਇਹਨਾਂ ਬੋਲਾਂ ਨੂੰ ਹਿਰਦੇ 'ਚ ਉਤਾਰ ਲਏਗਾ। ਜੇ ਉਤਾਰਿਆ ਨਹੀਂ ਤੇ ਇੱਕ ਗੱਲ ਪੱਲੇ ਬੰਨ੍ਹ ਲਈ, ਫਿਰ ਤੇਰੀ ਅਵਸਥਾ ਉੱਥੇ ਟਿਕ ਜਾਣੀ ਹੈ ਕਿ ਹਉਮੈ ਵਿੱਚ ਸਭ ਪੜ੍ਹ ਥੱਕੇ, ਦੂਜੇ ਭਾਏ ਖੁਆਰ। ਕਹਿੰਦਾ ਮਨ ਮੈਲਾ ਹੈ, ਹਉਮੈ 'ਚ ਹੀ ਪੜ੍ਹ ਪੜ੍ਹ ਕੇ ਥੱਕ ਗਏ, ਹਉਮੈ 'ਚ ਹੀ ਪੜ੍ਹ ਪੜ੍ਹ ਕੇ ਥੱਕ ਗਿਆ। ਦੂਜੇ ਭਾਏ ਖੁਆਰ, ਦੂਜਾ ਸੰਸਾਰ ਭਾਏ ਚੰਗਾ ਲੱਗਣਾ। ਕਹਿੰਦੇ ਫਿਰ ਤੂੰ ਸੰਸਾਰ ਨੂੰ ਚੰਗੇ ਲੱਗਣ ਲਈ ਪੜ੍ਹਦਾ ਫਿਰਦਾ। ਕਹਿੰਦਾ ਹਾਂਜੀ। ਕਹਿੰਦਾ ਤੇਰੀ ਖੱਜਲ ਖੁਆਰੀ ਪੱਕੀ ਹੈ, ਖੱਜਲ ਖੁਆਰ ਹੋਏਗਾ। ਤੇ ਖੱਜਲ ਖੁਆਰੀ ਕਿਹੜੀ ਹੈ? ਚੁਰਾਸੀ ਦਾ ਗੇੜ, ਚੁਰਾਸੀ ਦਾ ਗੇੜ। ਧਿਆਨ ਕਰਨਾ, ਗੁਰੂ ਜੀ ਨਾਮ ਦੀ ਗੱਲਾਂ ਇੰਨੀਆਂ, ਸਾਰੀ ਗੁਰਬਾਣੀ ਨਾਮ ਦੇ ਤੇ ਲਿਖੀ ਹੈ। ਕਹਿੰਦੇ ਸੱਚ ਪੁਰਾਣਾ ਨਾ ਥੀਏ, ਨਾਮ ਨਾ ਮੈਲਾ ਹੋਏ, ਨਾਨਕ ਨਾਮ ਵਿਸਾਰਿਆ ਆਵਣ ਜਾਣਾ ਦੋਹੇ। ਕਹਿੰਦੇ ਏਦਾਂ ਕਰ, ਸੱਚ ਪੁਰਾਣਾ ਨਾ ਥੀਏ, ਨਾਮ ਨਾ ਮੈਲਾ ਹੋਏ। ਜੇ ਧਿਆਨ ਕਰਨਾ ਕਦੀ, ਸੱਚ ਕਦੀ ਪੁਰਾਣਾ ਨਹੀਂ ਹੁੰਦਾ। ਪੁਰਾਣਾ ਕਿਹਨੂੰ ਕਹਿੰਦੇ ਹੋ ਪਤਾ? ਪੁਰਾਣਾ ਕਿਹਨੂੰ ਕਹਿੰਦੇ ਹੋ? ਕਿਸੇ ਨੇ ਕੋਈ ਕਮੀਜ਼ ਪਾਇਆ ਹੋਇਆ ਸੀ, ਉਹ ਦੂਜਾ ਬੰਦਾ ਨਾ ਉਹਨੂੰ ਜੱਫੀ ਪਾਉਣ ਲੱਗਾ ਤਾਂ ਉਹਦਾ ਕਮੀਜ਼ ਪਾਟ ਗਿਆ। ਉਹ ਕਹਿੰਦਾ ਭਾਈ ਸਾਹਿਬ ਸੌਰੀ ਸੌਰੀ ਸੌਰੀ, ਮੈਂ ਨਾ ਮੈਂ ਕੋਈ ਤੁਹਾਨੂੰ ਖਿੱਚਿਆ ਥੋੜ੍ਹੀ ਹੈ, ਮੈਂ ਤੇ ਜੱਫੀ ਪਾਈ ਕਮੀਜ਼ ਪਾਟ ਗਿਆ। ਤੂੰ ਅੱਗੋਂ ਜਵਾਬ ਦਿੰਦਾ, ਕਹਿੰਦਾ ਭਾਈ ਸਾਹਿਬ ਕੋਈ ਗੱਲ ਨਹੀਂ, ਪੁਰਾਣਾ ਇਹਦਾ ਮਤਲਬ ਕਮਜ਼ੋਰ ਆ। ਲੱਗਿਆ ਪਤਾ ਪੁਰਾਣਾ ਕਿਹਨੂੰ ਕਹਿੰਦੇ? ਕਮਜ਼ੋਰ ਆ। ਗੁਰੂ ਜੀ ਕਹਿੰਦੇ ਸੱਚ ਪੁਰਾਣਾ ਨਾ ਥੀਏ, ਕਹਿੰਦੇ ਪਰਮਾਤਮਾ ਕਦੀ ਵੀ ਕਮਜ਼ੋਰ ਨਹੀਂ ਹੁੰਦਾ। ਕਹਿੰਦੇ ਨਾਮ ਨਾ ਮੈਲਾ ਹੋਏ, ਕਹਿੰਦੇ ਉਹਦਾ ਨਾਮ ਕਦੀ ਮੈਲਾ ਨਹੀਂ ਹੁੰਦਾ। ਦੱਸੋ, ਤਾਈਏ ਗੁਰੂ ਜੀ ਨੇ ਉਸ ਨਾਮ ਦੀ ਵਡਿਆਈ ਕੀਤੀ। ਕਹਿੰਦੇ ਨਿਰਮਲ ਉਦਕ ਗੋਬਿੰਦ ਕਾ ਨਾਮ, ਮਜਨ ਕਰਤ ਪੂਰਨ ਸਭ ਕਾਮ। ਕਹਿੰਦੇ ਉਸ ਪਰਮਾਤਮਾ ਦਾ ਨਾਮ ਆ ਕੈਸਾ ਪਾਣੀ, ਉਦਕ ਪਾਣੀ ਨੂੰ ਕਹਿੰਦੇ ਨੇ। ਕਹਿੰਦੇ ਕੈਸਾ ਪਾਣੀ ਹੈ, ਨਿਰਮਲ ਉਦਕ ਗੋਬਿੰਦ ਕਾ ਨਾਮ। ਜੇ ਧਿਆਨ ਕਰ, ਉਸ ਪਰਮਾਤਮਾ ਦਾ ਨਾਮ ਹੈ ਉਹ ਮਲ ਤੋਂ ਰਹਿਤ ਪਾਣੀ ਹੈ। ਤੇ ਧਿਆਨ ਕਰੀ, ਜਿਹੜਾ ਸੰਸਾਰੀ ਪਾਣੀ ਹੈ ਇਹਦੇ ਅੰਦਰ ਤਨ ਇਸ਼ਨਾਨ ਕਰਦਾ ਹੈ, ਜਿਹੜਾ ਗੁਰੂ ਦੇ ਚਰਨਾਂ ਵਿੱਚੋਂ ਮਿਲਿਆ ਨਾਮ ਰੂਪੀ ਪਾਣੀ ਉਹਦੇ 'ਚ ਮਨ ਇਸ਼ਨਾਨ ਕਰਦਾ ਹੈ। ਧਿਆਨ ਕਰ ਪੁਰਾਣੀ, ਤਨ ਨੂੰ ਧੋਤਿਆਂ ਸਮਾਂ ਬਤੀਤ ਹੋ ਗਿਆ, ਰੋਜ਼ ਧੋਣਾ ਹੈ। ਕਦੋਂ ਵਕਤ ਆਵੇਗਾ ਜਦੋਂ ਕਿਤੇ ਮਨ ਧੋਵੇਗਾ। ਜਲ ਕੇ ਮੱਜਨ ਜੇ ਗਤ ਹੋਵੇ, ਨਿਤ ਨਿਤ ਮੈਂਡਕ ਨਹਾਵੇ, ਜੈਸੇ ਮੈਂਡਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੇ। ਕਹਿੰਦੇ ਜੇ ਇਸ ਸੰਸਾਰੀ ਪਾਣੀ ਦੇ ਨਾਲ ਇਸ਼ਨਾਨ ਕਰ ਕਰਕੇ ਤੇ ਗਤੀ ਹੋ ਜਾਂਦੀ, ਮੁਕਤੀ ਮਿਲ ਜਾਂਦੀ, ਤੇ ਫਿਰ ਤੇਰੀ ਵਾਰੀ ਨਹੀਂ ਸੀ, ਕਿਉਂਕਿ ਤੂੰ ਤੇ ਥੋੜ੍ਹੇ ਜਿਹੇ ਸਮੇਂ ਲਈ ਪਾਣੀ ਪਾਉਣਾ ਤੇ ਪਾਣੀ ਤੋਂ ਬਾਹਰ ਆ ਜਾਣਾ। ਸਦਕੇ ਜਾਈਏ ਉਸ ਡੱਡੂ ਦੇ, ਮੈਂਡਕ ਦੇ, ਜਿਹੜਾ ਸਦਾ ਹੀ ਪਾਣੀ 'ਚ ਨਹਾਉਂਦਾ ਹੈ। ਫਿਰ ਤੇ ਉਹਦੀ ਵਾਰੀ ਸੀ, ਤੇਰੀ ਨਹੀਂ ਸੀ। ਫਿਰ ਦੇਖੋ ਜੋੜਿਆ ਕਿਹਦੇ ਨਾਲ, ਜੈਸੇ ਮੈਂਡਕ ਤੈਸੇ ਹੋਏ ਨਰ। ਆਹ ਬਰਾਬਰੀ ਦਿਖਾਤੀ। ਕਹਿੰਦੇ ਜਿਵੇਂ ਦਾ ਡੱਡੂ ਇਸ ਜਲ 'ਚ ਨਹਾਉਣ ਵਾਲਿਆ, ਤੂੰ ਵੀ ਉਵੇਂ ਦਾ ਹੀ ਹੈ, ਬਰਾਬਰੀ ਹੈ। ਫਿਰ ਫਿਰ ਜੋਨੀ ਆਵੇ। ਕਹਿੰਦੇ ਉਹਨੇ ਵੀ ਦੁਬਾਰਾ ਜਨਮ ਲੈਣੇ ਨੇ, ਤੇ ਭਾਈ ਇਹ ਤੇਰੇ ਤੇ ਵੀ ਲਾਗੂ ਹੈ, ਤੂੰ ਵੀ ਦੁਬਾਰਾ ਜਨਮ ਲੈਣੇ ਨੇ। ਸੋ ਵਿਚਾਰ ਕਰਿਓ, ਇਸ ਅਵਸਥਾ ਨੂੰ ਸਾਂਭਿਓ। ਕਬੀਰ ਹਰ ਕਾ ਸਿਮਰਨ ਛੱਡ ਕੇ ਰਾਤ ਜਗਾਵਣ ਜਾਏ, ਸਰਪਣ ਹੋਏ ਕੇ ਉਤਰੇ ਜਾਏ ਆਪਣੇ ਖਾਏ। ਧਿਆਨ ਕਰਨਾ, ਗੁਰੂ ਜੀ ਕਹਿਣ ਲੱਗੇ, ਕਬੀਰ ਜੀ ਕਹਿੰਦੇ ਨੇ ਹਰ ਕਾ ਸਿਮਰਨ ਛੱਡ ਕੇ, ਕਹਿੰਦੇ ਜਿਹੜੀ ਆਤਮਾ ਨੇ ਇੱਥੇ ਹਰੀ ਦਾ ਸਿਮਰਨ ਛੱਡਿਆ ਤੇ ਰਾਤ ਜਗਾਵਣ ਜਾਏ, ਪਖੰਡਾਂ 'ਚ ਪੈਂਦੇ ਹੋ ਝੂਠੀਆਂ ਦਾਤਾਂ ਲੈਣ ਲਈ। ਕਈ ਮੇਰੇ ਵਰਗੀਆਂ ਭੈਣਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਕਿਸੇ ਨੇ ਕਹਿ ਦਿੱਤਾ ਜਾਂ ਤੇਰਾ ਫਲਾਣਾ ਕੰਮ ਨਹੀਂ ਬਣਦਾ, ਤੇਰੇ ਔਲਾਦ ਨਹੀਂ ਹੁੰਦੀ, ਆਪਣੇ ਚੌਂਕ ਦੇ ਵਿੱਚ ਜਾ ਕੇ ਰਾਤ ਨਹਾ ਕੇ ਆਈ, ਉੱਥੇ ਦੀਵਾ ਜਗਾ ਕੇ ਆਈ, ਤੇਰੀ ਔਲਾਦ ਹੋ ਜਾਊਗੀ। ਨਹੀਂ ਹੋਣੀ। ਤੇ ਰਾਤ ਜਗਾਵਣ ਜਾਏ। ਦੇਖੋ ਕਿੰਨੀ ਤਾਕਤ ਹੈ ਸਿਮਰਨ ਦੇ ਅੰਦਰ। ਗੁਰੂ ਜੀ ਦੱਸਣਾ ਚਾਹੁੰਦੇ, ਕਹਿੰਦੇ ਦੀਵੇ ਜਗਾ ਕੇ ਕੁਛ ਨਹੀਂ ਮਿਲਣਾ, ਪਰ ਨਾਮ ਸਿਮਰਨ ਕਰਕੇ ਸਭ ਕੁਛ ਮਿਲ ਜਾਣਾ। ਕਹਿੰਦੇ ਰਾਤ ਜਗਾਵਣ ਜਾਏ ਸਰਪਣ ਹੋਏ ਕੇ ਉਤਰੇ। ਧਿਆਨ ਕਰਨਾ, ਇਹ ਨਹੀਂ ਕਹਤਾ ਗੁਰੂ ਜੀ ਨੇ ਉਹ ਸੱਪ ਬਣ ਕੇ ਪੈਦਾ ਹੋ ਜਾਊਗੀ, ਨਹੀਂ, ਕਿਉਂਕਿ ਉਹ ਪੰਕਤੀ ਬਰਕਰਾਰ ਰੱਖਿਓ। ਮੈਂ ਸੁਣਾ ਦਿਆਂ ਆਪ ਜੀ ਨੂੰ, ਉਹ ਪੰਕਤੀ ਭੁੱਲ ਜਾਂਦੇ ਹੋ ਆਪ ਜੀ। ਉਸ ਪੰਕਤੀ ਨੂੰ ਸਾਹਮਣੇ ਰੱਖ ਕੇ ਵਿਖਿਆਨ ਕਰਿਓ ਭਲਾ, ਉਹ ਪੰਕਤੀ ਕੀ ਜਵਾਬ ਦਿੰਦੀ ਹੈ। ਇੱਥੇ ਨਾਮੋਂ ਭੁੱਲਿਆ ਫਿਰ ਹੱਥ ਕਥਾਊ ਨਾ ਪਾਏ, ਜੋਨੀ ਸਭ ਭੁਆਈਅਨ ਬਿਸਟਾ ਮੈਂ ਸਮਾਏ। ਗੁਰੂ ਜੀ ਕਹਿਣ ਲੱਗੇ ਇੱਥੇ ਐਸ ਜਨਮ ਅੰਦਰ ਅਗਰ ਤੇਰੀ ਆਤਮਾ ਨਾਮ ਤੋਂ ਭੁੱਲ ਗਈ, ਜਨਮ ਹੋਰ ਮਿਲੇਗਾ ਪਰ ਹੱਥ ਨਹੀਂ ਪੈਣਾ। ਤੇ ਗੁਰੂ ਜੀ ਕਹਿੰਦੇ ਜੋਨੀ ਸਭ ਭੁਆਈਅਨ, ਕਹਿੰਦੇ ਜਿਹੜੀ ਆਤਮਾ ਇਸ ਜਨਮ ਤੋਂ ਨਾਮ ਤੋਂ ਭੁੱਲ ਗਈ, ਸਾਰੀਆਂ ਜੋਨਾਂ ਦੁਬਾਰਾ ਘੁਮਾਈ ਜਾਏਗੀ। ਤੇ ਇੱਥੇ ਫਿਰ ਕਿਉਂ ਲਿਖਿਆ ਸਰਪਣ ਹੋਏ ਕੇ ਉਤਰੇ, ਇੱਥੇ ਸੱਪ ਚ ਪਾਇਆ, ਉੱਥੇ ਕਹਿੰਦੇ ਸਾਰੀਆਂ ਜੋਨਾਂ ਜਾਏ। ਕਿਹੜੀ ਪੰਕਤੀ ਨੂੰ ਮੰਨੀਏ? ਗੜਬੜ ਹੋ ਗਈ ਨਾ ਫਿਰ। ਫਿਰ ਆਓ, ਸੱਪ ਨਹੀਂ ਕਿਹਾ ਉਹਨਾਂ ਨੇ, ਸਰਪਣ ਹੋਏ ਕੇ ਉਤਰੇ। ਪਤਾ ਕਿਉਂ ਕਿਹਾ? ਜਿਹੜੀ ਸੱਪਣੀ ਹੈ ਨਾ, ਜਦੋਂ ਬੱਚਿਆਂ ਨੂੰ ਜਨਮ ਦਿੰਦੀ, ਜਦੋਂ ਉਹਦੇ ਆਂਡੇ ਖੁੱਲ੍ਹਦੇ ਤੇ ਉਹ ਦਾਇਰਾ ਬਣਾ ਕੇ ਬਹਿ ਜਾਂਦੀ ਹੈ। ਧਿਆਨ ਨਾਲ ਸੁਣਨਾ, ਸੱਪਣੀ ਦਾਇਰਾ ਬਣਾ ਕੇ ਬਹਿ ਜਾਂਦੀ, ਜਿਹੜੇ ਆਂਡੇ ਦੇ ਵਿੱਚੋਂ ਬੱਚਾ ਨਿਕਲਦਾ ਸੱਪਣੀ ਖਾ ਜਾਂਦੀ ਹੈ, ਜਾਏ ਆਪਣੇ ਖਾਏ ਆਪਣੇ ਬੱਚੇ ਖਾ ਜਾਂਦੀ ਹੈ। ਬੜੀ ਮੁਸ਼ਕਲ ਨਾਲ ਇੱਕ ਅੱਧਾ ਬਚਦਾ ਜੇ, ਜਿਹੜਾ ਉਹਦੇ ਦਾਇਰੇ ਤੋਂ ਭੱਜ ਜਾਂਦਾ ਉਹੀ ਸੱਪ ਬਚਦਾ, ਤੇ ਜੇ ਨਾ ਖਾਵੇ ਸੱਪ ਹੀ ਸੱਪ ਹੋਣ। ਘੱਟ ਤੋਂ ਘੱਟ ਸੌ ਸੌ ਬੱਚੇ ਨੂੰ ਜਨਮ ਦਿੰਦੀ ਹੈ ਸੱਪਣੀ, ਪਰ ਸਾਰੇ ਹੀ ਖਾ ਜਾਂਦੇ। ਤੇ ਗੁਰੂ ਜੀ ਕੀ ਕਹਿੰਦੇ? ਸਰਪਣ ਹੋਏ ਕੇ ਉਤਰੇ ਹੋਏ ਕੇ ਲਿਖਿਆ ਨਾ, ਕਹਿੰਦੇ ਫਿਰ ਤੇਰੇ ਵੀ ਉਹ ਜਨਮ ਹੋਣਗੇ ਸੱਪਣੀ ਵਰਗੇ, ਕਿ ਜਿੰਨੇ ਤੂੰ ਆਪਣੇ ਪੁੰਨ ਇਕੱਠੇ ਕੀਤੇ ਸੀ ਨਾ, ਉਹਨਾਂ ਨੂੰ ਆਪੇ ਹੀ ਖਾ ਜਾਏਂਗੀ, ਜਿਹੜੇ ਸਿਮਰਨ ਨਹੀਂ ਕਰਦੇ। ਲੱਗਿਆ ਪਤਾ ਹੁਣ? ਜਿਹੜੇ ਸਿਮਰਨ ਨਹੀਂ ਕਰਦੇ ਆਪਣੇ ਕੀਤੇ ਪੁੰਨਾਂ ਨੂੰ, ਆਪਣੇ ਕੀਤੇ ਚੰਗਿਆਂ ਕਰਮਾਂ ਨੂੰ ਆਪ ਹੀ ਖਾ ਜਾਂਦੇ ਨੇ, ਜਿਹੜੇ ਸਿਮਰਨ ਨਹੀਂ ਕਰਦੇ। ਜੇ ਸਿਮਰਨ ਕਰ ਲੈਂਦੇ ਉਹਨਾਂ ਪੁੰਨਾਂ ਨੂੰ, ਚੰਗਿਆਂ ਕਰਮਾਂ ਨੂੰ ਫਲ ਪੈ ਜਾਣਾ ਸੀ। ਕਿਉਂਕਿ ਜ਼ੀਰੋ ਕਿੰਨੀਆਂ ਮਰਜ਼ੀ ਇਕੱਠੀਆਂ ਕਰ ਲਈਏ, ਕਿਤੇ ਏਕਾ ਨਾਲ ਲੱਗ ਜਾਵੇ ਮੁੱਲ ਵੱਧ ਜਾਂਦਾ ਏ। ਜੇ ਕਿਤੇ ਉਹ ਚੰਗੇ ਕਰਮਾਂ ਨੂੰ, ਉਹਨਾਂ ਨੂੰ ਜੇ ਕਿਤੇ ਸਿਮਰਨ ਕਰ ਲੈਂਦੇ ਫਲ ਪੈ ਜਾਣਾ ਸੀ। ਤੇ ਜੇ ਨਹੀਂ ਕੀਤਾ ਤੇ ਫਿਰ ਤੁਸੀਂ ਉਹ ਆਪਣੇ ਪੁੰਨ ਤੇ ਆਪਣੇ ਚੰਗੇ ਕਰਮ ਆਪ ਹੀ ਖਾ ਗਏ। ਲੱਗਿਆ ਪਤਾ? ਸਿਮਰਨ ਨਾ ਛੱਡਿਓ। ਜੇ ਕੁਛ ਇਕੱਠਾ ਕੀਤਾ ਜੇ ਗੁਰੂ ਪਿਆਰਿਓ ਮੁੱਲ ਵੱਧ ਜਾਊ, ਪਰ ਮੁੱਲ ਤਾਂ ਵਧਣਾ ਹੈ ਜੇ ਕਿਤੇ ਏਕਾ ਨਾਲ ਲੱਗ ਜਾਏ। ਏਕਾ ਨਾਲ ਲਾ ਲਿਓ, ਏਕ ਸ਼ਬਦ ਮੇਰੇ ਪ੍ਰਾਣ ਵਸਤ ਹੈ, ਬਹੁੜ ਜਨਮ ਨਾਮ। ਸੋ ਵਿਚਾਰ ਕਰਨੀ। ਗੁਰੂ ਜੀ ਗੱਲ ਨਾਮ ਦੀ ਕਰਦੇ ਆ। ਚੌਦਾਂ ਸੌ ਤੀਹ ਪੰਨੇ ਸਿਵਾਏ ਨਾਮ ਤੋਂ ਗੁਰੂ ਜੀ ਕੋਈ ਗੱਲ ਨਹੀਂ ਕਰਦੇ, ਪਰ ਅਸੀਂ ਗੁਰਬਾਣੀ ਪੜ੍ਹ ਕੇ ਸੰਸਾਰ ਦੀ ਗੱਲ ਕਰਦੇ, ਸਿਵਾਏ ਸੰਸਾਰ ਤੋਂ ਕੋਈ ਗੱਲ ਨਹੀਂ ਕਰਦੇ। ਸਾਡਾ ਧਿਆਨ ਟਿਕਿਆ ਹੀ ਇੱਥੇ ਹੈ। ਗੁਰੂ ਜੀ ਕਰ ਦਿਓ ਕਿਰਪਾ, ਫਲਾਣਾ ਕੰਮ ਫਸਿਆ, ਢਮਕਾਣਾ ਕੰਮ ਫਸਿਆ, ਛੱਡ ਦਿਓ ਕੰਮ ਸਾਰੇ ਹੀ, ਕਿਉਂਕਿ ਤੁਹਾਨੂੰ ਨਹੀਂ ਪਤਾ ਕਿ ਜੇ ਮਨ ਟਿਕ ਗਿਆ ਤੁਹਾਡਾ ਪ੍ਰਭੂ ਦੇ ਨਾਮ ਦੇ ਨਾਲ, ਪਤਾ ਨਹੀਂ ਤੁਹਾਡੇ ਕਿੰਨਿਆਂ ਜਨਮਾਂ ਦੇ ਫਲ ਤੁਹਾਡੀ ਝੋਲੀ 'ਚ ਸਵੇਰੇ ਹੀ ਪਾ ਦੇਣੇ ਆ, ਪਤਾ ਨਹੀਂ, ਕਿਉਂਕਿ ਦਿਆਲੂ ਹੈ, ਕਿਰਪਾਲੂ ਹੈ, ਉਹਦਾ ਕੀ ਲੈਣਾ। ਇੱਥੋਂ ਘਰ ਪਹੁੰਚੋ, ਘਰ ਜਾਂਦਿਆਂ ਪਤਾ ਨਹੀਂ ਕੀ ਕੀ ਦੇ ਦੇਣਾ ਉਹਨੇ। ਹੂੰ ਰਾਤ ਸੁੱਤੇ ਪਏ ਸੀ, ਮੰਗਣ ਡਏ ਸੀ, ਫਲਾਣਾ ਕੰਮ ਕਰਦੇ, ਢਮਕਾਣਾ ਕੰਮ ਕਰਦੇ।
ਗੁਰੂ ਪਿਆਰਿਓ, ਨਾਮ ਸਿਮਰਨ ਕਰਿਓ, ਭਗਤੀ ਕਰਦੇ ਕਰਦੇ ਸੌਂ ਜਿਓ। ਤੁਸੀਂ ਕਹਿੰਦੇ ਸੀ ਫਲਾਣਾ ਬੰਦਾ ਮੇਰੇ ਆਖੇ ਨਹੀਂ ਲੱਗਦਾ, ਮੇਰਾ ਕੰਮ ਨਹੀਂ ਕਰਦਾ, ਧਮਕਾਣਾ, ਇਹ ਨਹੀਂ ਉਹ ਨਹੀਂ। ਭਗਤੀ ਕਰਦਿਆਂ ਕਰਦਿਆਂ ਸਵੇਰੇ ਪ੍ਰਕਾਸ਼ ਹੋ ਗਿਆ। ਸਵੇਰੇ ਉੱਠਿਆ, ਜਿਹਦੇ ਕੋਲੋਂ ਕੰਮ ਕਰਾਉਣਾ ਸੀ ਸਵੇਰੇ ਬੂਹੇ ਅੱਗੇ ਖੜਾ। ਪੁੱਛਿਆ, ਭਾਈ ਸਾਹਿਬ ਕੌਣ ਬੂਹਾ ਖੜਕਾਉਣ ਡਿਆ, ਖੋਲੀ ਯਾਰ। ਆਪ ਜੀ ਉਹ ਤੁਹਾਡਾ ਫਲਾਣਾ ਕੰਮ ਫਸਿਆ ਸੀ। ਕਹਿੰਦਾ ਆਹੋ। ਆਂਦਾ ਮੈਂ ਲੰਘਣ ਡਿਆ ਸੀ ਭਾਜੀ, ਕਿਹੜੀ ਗੱਲ ਕੀਤੀ, ਆ ਲਓ ਫੜੋ, ਮੈਂ ਕਰਤੇ ਸਾਈਨ, ਛੱਡੋ, ਕੀ ਲੜਾਈ ਝਗੜਾ ਕਰਨਾ, ਲਓ ਪੇਪਰ ਫੜੋ। ਮੈਂ ਕਿਹਾ ਕੀ ਹੋਇਆ? ਤੇ ਪ੍ਰਮਾਤਮਾ ਹੱਸਣ ਡਏ ਸੀ, ਕਹਿੰਦੇ ਜਿਹਦਾ ਧਿਆਨ ਮੇਰੇ ਵੱਲ, ਮੇਰਾ ਧਿਆਨ ਉਹਦੇ ਵੱਲ। ਕਹਿੰਦੇ ਤੂੰ ਮੇਰੇ ਕੋਲ ਸੀ, ਤੇ ਕਹਿੰਦਾ ਫਿਰ ਸਾਰਾ ਸੰਸਾਰ ਤੇ ਮੇਰੇ ਕੋਲ ਹੀ ਬੈਠਾ ਸੀ। ਮੈਂ ਕਿਹਾ ਆਹੋ। ਕਹਿੰਦੇ ਤੇਰਾ ਧਿਆਨ ਮੇਰੇ ਵੱਲ ਸੀ, ਕਹਿੰਦਾ ਸਾਰਾ ਸੰਸਾਰ ਦਾ ਹੀ ਧਿਆਨ ਤੇਰੇ ਵੱਲ ਹੋ ਗਿਆ। ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪਤ ਚੌ ਕੁੰਟ ਮਾਨੇ। ਆ ਜੇ ਨਾਮ ਦੀ ਵਡਿਆਈ ਕਰ ਲਓ। ਐਵੇਂ ਭੱਜੇ ਫਿਰਦੇ ਝੂਠੀਆਂ ਦਾਤਾਂ ਮਗਰ, ਤਤ ਪਿਆਰੀ ਵਿਸਰਿਆ ਦਾਤਾਰਾ। ਛੱਡ ਦਿਓ, ਕਹਿ ਦਿਓ ਗੁਰੂ ਜੀ ਕਰ ਦਿਓ ਕਿਰਪਾ ਸਾਡੇ ਤੇ, ਬਖਸ਼ ਦਿਓ ਸੋਝੀ, ਤੁਹਾਡੀ ਗੁਰਬਾਣੀ ਦੀ ਸੋਝੀ ਆ ਜਾਵੇ ਤੇ ਜਿਸ ਨਾਮ ਦੀ ਗੱਲ ਕਰਦੇ ਹੋ ਮੇਰਾ ਮਨ ਕਿਤੇ ਉਸ ਨਾਮ ਨਾਲ ਜੁੜ ਜਾਏ, ਸੁਰਤੀ ਸ਼ਬਦ ਨਾਲ ਜੁੜ ਜਾਏ ਕਿਤੇ। ਪਰ ਕਿੱਥੇ ਹੋਏ? ਕਹਿੰਦਾ ਸੁਰਤੀ ਸ਼ਬਦ ਨਾਲ ਜੁੜੇ ਤੇ ਨਹੀਂ ਜੁੜੇ, ਸਵਾਦ ਤੇ ਤਾਂ ਹੀ ਤੇਰੇ ਦਰ ਤੇ ਆਇਆ, ਮੈਨੂੰ ਝੂਠੀ ਦਾਤ ਜੁੜ ਜਾਏ, ਸ਼ਬਦ ਦੀ ਗੱਲ ਨਹੀਂ ਕਰਦਾ। ਸੋ ਝੂਠ ਨੂੰ ਨਾ ਜੋੜੋ, ਸੱਚ ਨੂੰ ਜੋੜੋ। ਮਾਲਕ ਚੜ੍ਹਦੀਆਂ ਕਲਾ ਕਰੇ, ਗੁਰੂ ਚਰਨਾਂ ਨਾਲ ਜੁੜੋ। ਸੋ ਆਓ ਇੱਥੇ ਹੀ ਸਮਾਪਤੀ ਕਰਦੇ ਹੋਏ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।